ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਬਈ, ਤੁਹਾਨੂੰ ਹੁਣ ਦਿਖਾਵਾਂ ਮੈਂ ਕਰਤੂਤਾਂ ਆਪਣੇ ਡੌਗ ਦੀਆਂ। ਇੱਕ ਮਿੰਟ ਖੜ ਜਾ। ਭੈਣ ਦੇ ਯਾਰ ਨੇ ਕੀ ਕੰਮ ਕੀਤਾ ਦੇਖਿਓ। ਲੈ ਖੜ ਜਾ, ਤੇਰੀ ਧੀ ਦੀ। ਸਾਰੀ ਤਾਸ਼ ਦਾ ਕਰਤਾ ਜਲੂਸ। ਉਹ ਤੇਰੇ ਚੱਪਲ ਫਿਰ ਉਧਰ। ਚੱਲ ਬਾਹਰ, ਬਾਹਰ ਚੱਲ। ਇੱਕ ਮਿੰਟ, ਨਹੀਂ ਆਉਣਾ ਅੰਦਰ। ਆ ਤਾਸ ਲੈ ਗਿਆ ਸਾਰੀ ਚੱਕ ਚੱਕ ਕੇ, ਖਲਿਆਰਤੀ, ਚੱਬਤੀ, ਠੀਕ ਹੈ। ਉਹ ਆਪਣੇ ਮੰਜੇ ਨੂੰ ਮੂੰਹ ਪਾਈ ਪਿਆ ਸੀਗਾ, ਇੱਥੋਂ ਆ ਚੱਕਤਾ ਮੰਜਾ, ਠੀਕ ਹੈ। ਬੋਤਲਾਂ ਬਾਤਲਾਂ ਸਭ ਖਿੱਚੀ ਆਉਂਦਾ ਪੂਰਾ ਕੰਮ ਮੁੰਡਾ ਆਪਦੇ ਜਾਣੇ ਦਾ। ਮੇਰੀ ਨਿਗਾਹ ਪੈ ਗਈ ਸੁੱਤੇ ਪਏ ਦੀ। ਮੈਂ ਉੱਠ ਕੇ ਮੈਂ ਭੈਣਾ ਖੜਕਾ ਕੜਕ ਕੜਕ ਜਿਹੀ ਕਾਹਦੀ ਹੋਈ ਜਾਂਦੀ ਹੈਗੀ ਹਨਾ। ਚੱਕੀਏ ਭਾਈ ਚਾਬੀਆਂ, ਚੱਕੀਏ ਆਪਣਾ ਮਾਸਕ, 20 ਦਿਨ ਹੋ ਗਏ ਇਹੀ ਲਾਈ ਨੇ, ਨਵਾਂ ਲਿਆਵਾਂਗੇ, ਸੌਰੀ ਬਾਬਿਓ। ਲਓ ਜੀ, ਖੋਲੀਏ ਖੁੱਡਾ, ਲੈ ਕੇ ਆ ਵਾਹਿਗੁਰੂ ਦਾ ਨਾਂ, ਜੈ ਬਾਬਾ ਮਨੀ ਰਾਮ ਜੀ, ਕਰੋ ਕਿਰਪਾ, ਸਾਰੇ ਕਬੂਤਰ ਵਿਹਲੇ ਕਰ ਦਿਓ ਸਾਡੇ। ਲਓ ਜੀ, ਛੱਡੀਏ ਕਬੂਤਰ। ਪਹਿਲਾ ਕਬੂਤਰ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ, ਜਿਹੜੇ ਦੀ ਕਿ ਅੱਜ ਕੋਲੀ ਦੂਜੀ ਉਡਾਈ ਆ ਹਨਾ। ਇਹਨੂੰ ਪਹਿਲੇ ਬਹੁਤ ਵਧੀਆ, ਨਾ ਬੈਠ, ਕੋਈ ਗੱਲ ਨਹੀਂ, ਆਪੇ ਕੌਲੇ ਤੇ ਬਹਿ ਕੇ ਆ ਜਾਏਗਾ ਫਿਰ। ਤੇ ਦੂਜਾ ਕਬੂਤਰ ਭਾਈ ਆਪਣਾ ਮੋਜਾ, ਮੋਜ ਪਿਆਰਾ। ਲੈ ਮੋਜੇ, ਬਹਿ ਛਤਰੀ ਤੇ, ਕਿੱਥੇ ਬਹਿੰਦਾ ਹੈ। ਤੇ ਉਦੂੰ ਬਾਅਦ ਆ ਗਈ ਜੀ ਆਪਣੀ ਘੰਡ ਕਾਂਤ ਵਾਲੀ, ਠੀਕ ਹੈ, ਹਰਾ ਘੰਡ ਗੁਲਾਬੀ ਕਾਂਤ। ਇਹ ਵੀ ਵਿਹਲੀ ਬੈਠੀ ਸੀ, ਵੈਸੇ ਤਾਂ ਕੱਲ੍ਹ ਉਡਾਈ ਸੀਗੀ ਨਾ ਇਹ, ਜਮਾਂ ਸਾਫ਼ ਸੀਗੀ, ਮੈਂ ਕਿਹਾ ਕੋਈ ਚੱਕਰ ਨਹੀਂ, ਕੱਢ ਦਿੰਦੇ ਇਹਨੂੰ ਵੀ। ਤੇ ਬਲਜੀਤ ਤੇ ਦਾਣੀ ਨੂੰ ਸਾਂਸਾ ਲੱਗ ਗਿਆ ਵੀ ਕੁੱਤੇ ਨੇ ਤਾਸ ਪਾੜਤੀ, ਤੇ ਉਹਦੇ ਪਿੱਛੇ ਪੰਚਾਇਤ ਕਰਨ ਨੂੰ ਫਿਰਦੇ ਆ ਇਹ। ਉਹ ਦੇਖੋ ਵੀ ਐਂ ਪੂਰਾ ਨਾ ਝੋਰਾ ਵੀ ਬਸ ਖਤਮ ਹੀ ਹੋ ਗਈ ਜ਼ਿੰਦਗੀ, ਬਸ ਵੀ ਭੈਣ ਦਾ ਕੰਮ। ਉਹ ਦੇਖ ਲੈ।
ਕਿੱਥੋਂ ਲਿਆਂਦੀ ਆ ਇਹ?
ਕਿੱਥੋਂ ਲਿਆਂਦੀ? ਗਿਲਜੇ ਵਾਲੇ ਲਿਆਂਦੀ ਸੀ। ਤੇ ਹਰੀ ਗੁਲਾਬੀ ਬਗਲ ਵਾਲੀ ਕਾਲੀ ਜੀ ਦੀ ਵੀ ਛੱਡ ਦਈਏ ਬਈ, ਇਹਨੂੰ ਵੀ ਜਾਣ ਦੇ, ਕੋਈ ਚੱਕਰ ਨਹੀਂ। ਬੈਠਣਾ ਬਹਿ ਜਾ ਛਤਰੀ ਤੇ, ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ। ਲਓ ਜੀ, ਤੇ ਉਦੂੰ ਬਾਅਦ ਆ ਗਿਆ ਆਪਣੀ ਭੂਤ ਗੁਲਾਬੀ ਬਗਲ ਵਾਲੀ, ਠੀਕ ਹੈ, ਇਹ ਵੀ ਵਿਹਲੀ ਸੀਗੀ। ਤੇ ਉਦੂੰ ਬਾਅਦ ਆ ਗਿਆ ਆਪਣੀ ਢਿੱਡ ਟੂਸੇ ਵਾਲੀ ਬਈ, ਤੇ ਇਹਦੇ ਅੰਦਰ ਵੀ ਰਹਿ ਸੀ, ਕੋਈ ਚੱਕਰ ਵਾਲੀ ਗੱਲ ਨਹੀਂ। ਚੱਲ ਚੱਲ ਚੱਲ। ਲਓ ਜੀ, ਤੇ ਉਦੂੰ ਬਾਅਦ ਆ ਗਏ ਵਾਰੀਆਂ ਵਾਲੇ ਕਬੂਤਰ, ਹਰੀ ਕਾਂਤ ਵਾਲੀ। ਚੱਲ ਓਏ। ਲਓ ਭਾਈ, ਹੁਣ ਆ ਗਿਆ ਬਲੈਕ ਆ। ਇਹਦੀ ਬੈਠਣ ਵਾਲੀ ਆਦਤ ਮਾੜੀ ਹੈ ਯਾਰ, ਛੱਡਣ ਸਾਰ ਬਹਿੰਦਾ ਨਾ ਜਿਹੜਾ, ਉਹ ਕੰਮ ਮਾੜਾ ਇਹਦਾ ਜਿੰਨਾ। ਹੈਂ? ਆ ਦੇਖਣਾ ਕਿ ਜ਼ੋਰ ਜ਼ੋਰ ਮਾਰ ਕੇ ਵਿਖਾਵਾਂ। ਚੱਲ ਛੱਡ ਦੇ ਇਹਨੂੰ, ਛੱਡ ਦੇ। ਇਹ ਤਾਂ ਬਹਿੰਦਾ ਹੀ ਬਹਿੰਦਾ ਹੁੰਦਾ। ਅੱਜ ਨਹੀਂ ਬਹਿੰਦਾ ਪਰ ਫਿਰ ਮੈਨੂੰ ਲੱਗਦਾ ਨਾ।
ਨਹੀਂ ਬਹਿੰਦਾ। ਲਾਸਟ ਕਬੂਤਰ ਕਾਲਾ ਚੀਨਾ ਖੱਬੀ ਗੁਲਾਬੀ ਬਗਲ ਵਾਲਾ ਬਘਿਆੜ ਮੇਰੇ ਵੀਰੋ, ਬਘਿਆੜ ਕਹਿੰਦੇ ਜਿਹਨੂੰ ਪਿਆਰ ਨਾਲ। ਚਲੋ ਭਾਈ, ਰਹੇ ਛੇ ਕਬੂਤਰ ਸੀਗੇ ਅੱਜ, ਇੱਕ, ਦੋ, ਤਿੰਨ ਤੇ ਚਾਰ ਤੇ ਪੰਜ ਕਬੂਤਰਾਂ ਅੰਦਰ ਆਏ ਸੀਗੀ। ਪੰਜਾਂ ਚੋਂ ਦੋ ਪਲਟ ਤੇ। ਆਹ ਬਲੈਕੀ ਦਾ ਸਮਾਨ ਹੈ, ਆਹ ਹਰੀ ਕਾਂਤ ਵਾਲੇ ਦਾ ਸਮਾਨ ਹੈ, ਠੀਕ ਹੈ। ਇੱਧਰ ਮੁੰਡੇ ਨੇ ਕੰਮ ਖਿੱਚਦਾ ਤੜਕੋ ਤੜਕੀ, ਮੁੰਡੇ ਨੇ ਤੜਕੋ ਤੜਕੀ ਕੰਮ ਖਿੱਚਦਾ, ਖਿੱਚਦਾ ਆਕਾਸ਼ ਦਾ ਕੰਮ। ਤੂੰ ਪੁੱਤ ਕੀ ਕਰੀ ਜਾਂਦਾ? ਕਿੱਥੇ ਕਰਦਾ? ਇੱਥੇ ਰੱਖ ਕੇ ਕੀ ਕਰੇਗਾ? ਇਹ ਤਾਂ ਆਪਣੇ ਡੌਗੀ ਨੇ ਪਾੜਤੀ। ਹਾਂ, ਕੁੱਟਾਂਗੇ ਉਹਨੂੰ ਹੁਣ ਆਪਾਂ। ਕਾਹਦੇ ਨਾਲ ਕੁੱਟਾਂਗੇ?
ਵੱਡੇ ਡੰਡੇ ਨਾਲ।
ਵੱਡੇ ਡੰਡੇ ਨਾਲ। ਲਓ ਜੀ, ਤੇ ਇੱਕ ਜਿਹੜਾ ਨਵਾਂ ਕਬੂਤਰ ਸੀ ਬਈ ਆਪਣਾ ਹਨਾ, ਜਮਾਂ ਦੂਜੀ ਉਡਾਈ ਆਪਣਾ ਗੁਲਾਬੀ ਟੂਸੇ ਤੇ ਟੌਰੀ ਵਾਲਾ, ਜਿਹੜੇ ਨੂੰ ਛਤਰੀ ਦਾ ਨਹੀਂ ਪਤਾ ਹਜੇ ਜਵਾਕ ਨੂੰ, ਉਹ ਤਾਂ ਬਹਿ ਗਿਆ ਪਾਸੇ, ਕੋਈ ਚੱਕਰ ਵਾਲੀ ਗੱਲ ਨਹੀਂ, ਬੈਠਾ ਰਹਿਣ ਦਿਓ। ਬਾਕੀ ਕਬੂਤਰ ਠੀਕ ਫਿਰਦੇ ਆ ਤੇ ਪਰ ਮੌਸਮ ਖਰਾਬ ਹੈ, ਜਿਵੇਂ ਉਹ ਬਲੈਕ ਹੀ ਆ ਜਾਂਦਾ, ਇੱਕ ਬਲੈਕ ਦੇ ਮੂਹਰੇ ਜਾਂਦਾ, ਪਤਾ ਨਹੀਂ ਕਿਹੜਾ। ਇੱਧਰ ਖੱਬੀ ਗੁਲਾਬੀ ਬਗਲ ਵਾਲਾ ਆ ਗਿਆ, ਆ ਢਿੱਡ ਟੂਸੇ ਟੌਰੀ ਵਾਲੀ ਆ, ਢਿੱਡ ਟੂਸੇ ਵਾਲੀ ਆ ਗਈ। ਤੇ ਇੱਥੇ ਹੋਰ ਆ ਜਾਣਗੇ, ਪਤਾ ਨਹੀਂ, ਸਾਰੇ ਹੀ ਫਿਰਦੇ ਫਿਰਦੇ ਆ ਯਾਰ। ਉਹ ਕਾਂਤ ਵਾਲੀ ਆ ਗਈ ਤੇ ਉਹ ਪਿੱਛੇ ਆ ਗਈ ਢਿੱਡ ਕਾਂਤ ਵਾਲੀ, ਢਿੱਡ ਕਾਂਤ ਵਾਲੀ, ਅੱਗੇ ਖੱਬੀ ਕਾਂਤ ਵਾਲੀ। ਤੇ ਇੱਥੇ ਭੂਤ ਵੀ ਫਿਰਦੀ ਸੀਗੀ ਬਈ ਯਾਰ। ਤੇ ਆਪਣੇ ਗੁਲਾਬੀ ਟੂਸਿਆਂ ਵਾਲੇ ਪੱਠੇ ਨੂੰ ਬਈ ਲਾਸਟ ਟਾਈਮ ਦਵਾਈ ਦੇ ਦਈਏ। ਆ ਚੌਥੇ ਟਾਈਮ ਦੀ ਦਵਾਈ ਹੈ ਤੇ ਓਕੇ ਹੋ ਗਿਆ ਪੱਠਾ, ਉਹ ਬੈਠਾ ਜਮਾਂ ਸੈੱਟ ਹੋ ਚੱਲਿਆ ਹਨਾ। ਕੀ ਹੋ ਗਿਆ? ਨਵਾਂ ਟਰੈਕਟਰ ਲਿਆਂਦਾ? ਇਹ ਨਹੀਂ ਹਟਦੇ ਬਈ, ਇਹਨਾਂ ਦੇ ਮਲੱਪ ਵੱਡਾ ਹੀ ਹੈ। ਇਹਨਾਂ ਦਾ ਨੀਲ ਜਨ ਨਾਲ ਵੀ ਨਿਕਲਦਾ ਜਿਹੜਾ ਤਾਸ਼ ਵਾਲਾ ਮਲੱਪ ਬਹੁਤ ਜ਼ਿਆਦਾ ਡਬਲ ਹੈ ਹਨਾ। ਚਲੋ ਯਾਰ, ਨਾਲ ਨਾਲ ਬਈ ਇਹਨਾਂ ਨਾਲ ਤਾਸ਼ ਵੀ ਖੇਡ ਲੈਂਦੇ ਆ ਹਨਾ 2 ਮਿੰਟ, ਤੇ ਨਾਲੇ ਬਈ ਇੱਥੋਂ ਕਬੂਤਰਾਂ ਦੇ ਨਿਗਾਹ ਵੀ ਆ ਹਨਾ ਇਹ। ਲਓ ਭਾਈ, ਉਹਨੇ ਬੈਠਕ ਖੋਲ੍ਹੀ, ਮੈਂ ਕਿਹਾ ਲਾਈਟਾਂ ਲੂਟਾਂ ਕਰ ਦਈਏ ਬੰਦ, ਵੈਸੇ ਤਾਂ ਲਾਈਟ ਗਈ ਰੱਬ ਵੱਲੋਂ ਹੀ। ਤੇ ਆਪਣੇ ਸਪੇਅਰ ਛੱਡਤੀ ਬਾਹਰ ਹਨਾ, ਕਿਉਂ ਕਬੂਤਰ ਫਿਰਦੇ ਹਨਾ। ਆਹਾ ਸੀਗਾ ਬਈ ਆਪਣਾ, ਯਾਦ ਆਈ ਹੋਣਾ ਤੁਹਾਨੂੰ, ਢਿੱਡ ਵਾਲਾ ਕਮਾਂਡਲਾ ਚਿੱਟੀ ਕਾਲੀ ਦਾ, ਜਿਹੜਾ ਪਿੰਡ 'ਚ ਦਿੱਤਾ ਸੀ। ਇਹ ਕਬੂਤਰ ਕੱਲ੍ਹ ਵਾਪਸ ਆਇਆ, ਇਹਦੀ ਹਰੀ ਟੋਰੀ ਕਰ ਰੱਖੀ ਕਿਸੇ ਨੇ। ਉਹ ਦੇਖੋ ਇੱਧਰ ਚਿੱਟੀ ਅੱਖ ਹੋ ਗਈ। ਛੱਡ ਦਈਏ ਭਾਈ ਸਪੇਅਰ। ਚਲੋ ਸ਼ੇਰਾ ਬਾਹ ਛਤਰੀ ਦੇ। ਹਾਂ, ਇੰਨਾ ਸੌਖਾ ਹੁੰਦਾ ਕਬੂਤਰਾਂ ਨੂੰ ਬੈਠਣਾ। ਆ ਗਿਆ, ਆ ਗਿਆ, ਇੱਕ ਮਿੰਟ। ਲਓ ਭਾਈ, ਕੱਛ ਕਾਂਤ ਵਾਲੀ ਵੀ ਉੱਡੇ ਈ। ਮੁੰਡੇ ਇੱਕ ਗੇਮ ਹੋਰ ਪਾ ਲਓ ਏ, ਫਿਰ ਵੇਹਨੇ ਕੀ ਬਣਦਾ। ਮੋਜਾ ਫਿਰਦਾ ਹੈ। ਕੱਛ ਕਾਂਤ ਵਾਲੀ ਵੀ ਇੱਥੇ ਆਉਂਦੀ ਸੀਗੀ। ਹਾਂ, ਮੈਂ ਤਾਂ ਪਾਸੇ ਰੱਖ ਦੇਣਾ ਨਾ ਇੱਕ ਪੱਤੇ ਨੂੰ ਤਾਂ। ਬਾਕੀ ਫਿਰਦੇ ਆ ਸਾਰੇ ਉੱਡੇ ਨਾ, ਮੌਸਮ ਗੰਦਾ ਜਿਹਾ ਹੋ ਗਿਆ, ਇਹਨੂੰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਸੀਗੀ। ਤੇ ਆ ਗਈ ਕੱਛ ਕਾਂਤ ਵਾਲੀ ਵੀ, ਹਾਂ, ਆ ਜਾਂਦੀ। ਚਲੋ ਕੋਈ ਨਾ, ਇਹ ਤਾਂ ਬੈਠੇ ਕਬੂਤਰ ਛਤਰੀਆਂ ਤੇ। ਦੋ ਕਬੂਤਰ ਹੋਰ ਬੈਠ ਗਏ, ਇੱਕ ਗੁਲਾਬੀ ਬਗਲ ਵਾਲਾ ਕਾਲਾ ਚੀਨਾ, ਇੱਕ ਢਿੱਡ ਟੂਸੇ ਵਾਲੀ ਕਾਲੀ ਚੀਨੀ, ਠੀਕ ਹੈ। ਉੜਦੇ ਕਬੂਤਰ ਰਹਿ ਗਏ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਪੰਜ ਛੇ ਕੁ ਉੱਡਦੇ ਰਹਿ ਗਏ ਮੈਨੂੰ। ਲਓ ਭਾਈ, ਆ ਗਏ ਘਰੋਂ ਰੋਟੀ ਰਾਟੀ ਖਾ ਕੇ, ਠੀਕ ਹੈ। ਤੇ ਇੱਕ ਕਬੂਤਰ ਗੁਲਾਬੀ ਬਗਲਾ ਕਾਲਾ ਚੀਨਾ ਵੀ ਲਾਹਤਾ ਆਪਾਂ, ਇਹ ਉਡਾਇਆ ਸੀਗਾ। ਤੇ ਆਹ ਹਰੇ ਟੂਸੇ ਵਾਲਾ ਚੱਕ ਲਿਆਂਦਾ ਤੇ ਬਦਾਮ ਉਦੋਂ ਪਾਉਣੇ ਆ, ਮਤਲਬ ਬਦਾਮ ਵਾਲੇ ਕਬੂਤਰਾਂ ਨੂੰ ਟਾਈਮ ਨਾਲ। ਤੇ ਮੁੜ ਕੇ ਆ ਵੀ ਕੁੱਲ ਮਿਲਾ ਕੇ ਨਾ ਵੀ ਘੰਟਾ 2 ਘੰਟੇ ਆਪਾਂ ਕੰਮ ਹੋਰ ਪਹਿਲਾਂ ਕਰਦੇ ਦਾਣਿਆਂ ਵਾਲਾ। ਜਿਵੇਂ ਦਾਣੇ ਆਪਾਂ ਘੱਟੋ ਘੱਟ ਪਾਇਆ ਕਰਾਂਗੇ ਕਬੂਤਰਾਂ ਨੂੰ ਤੜਕੇ 12 ਕੁ ਵਜੇ ਦਾਣੇ ਪਾ ਕੇ ਤੇ 2 ਕੁ ਵਜੇ ਨੂੰ ਚੱਕ ਦਿਆ ਕਰਾਂਗੇ। 12 ਵਜੇ ਪਾ ਕੇ ਤੇ 1 ਵਜੇ ਨੂੰ ਚੱਕ ਦਿਆ ਕਰਾਂਗੇ। ਲਓ ਜੀ, ਬਲੈਕ ਹੀ ਆ ਵੀ ਪਾਸੇ ਬਹਿ ਗਿਆ ਵੀ ਅੱਜ ਆਪਣਾ। ਤੇ ਟਾਈਮ ਕੁਛ ਵੀ ਨਹੀਂ ਹੋਇਆ ਬਈ, ਹਨਾ। ਦੋ ਦਿਨ ਇੰਨਾ ਭੈੜਾ ਉੱਡ ਗਿਆ, ਇੱਕ ਦਿਨ 1:30, ਇੱਕ ਦਿਨ 1:45, ਐਡੇ ਕਰੜੇ ਦਿਨਾਂ 'ਚ। ਅੱਜ ਤਾਂ ਦਿਨ ਵੀ ਮੱਠਾ ਉਹ, ਹਨਾ, ਉਹ ਦਿਨਾਂ ਨਾਲੋਂ। ਤੇ ਅੱਜ ਹੋ ਬੈਠਾ ਟਾਈਮ ਨਾਲ ਹੀ। ਕਾਰਨ ਕੀ ਹੈ? ਪਹਿਲਾ ਕੰਮ ਜਦੋਂ ਕਬੂਤਰ ਰਿਹਾਇਸ਼ ਪ੍ਰੋਪਰ ਖਿੱਚਣੋਂ ਹਟ ਜੇ, ਗੜਬੜ ਆ ਕਬੂਤਰ ਅੰਦਰ। ਦੂਜਾ ਕੰਮ ਆਪਾਂ ਪਲਟਤਾ। ਤੇ ਤੀਜਾ ਸਭ ਤੋਂ ਮੇਨ ਕਾਰਨ, ਇਹਦੀ ਜੋਟੀ ਬਣਦੀ ਸੀ ਹਰੇ ਟੂਸੇ ਵਾਲੇ ਕਬੂਤਰ ਨਾਲ, ਠੀਕ ਹੈ। ਉਹ ਫਿਰ ਆਪਾਂ ਪਾੜ ਤੇ ਅੱਡੋ ਅੱਡ ਕਰਤੇ, ਉਹ ਦੋ ਅੱਡ ਵਾਰੀ ਬਣਾਤੀ, ਇਹਨਾਂ ਦੋਵਾਂ ਦੀ ਅੱਡ ਬਣਾਤੀ, ਹਨਾ। ਕਾਂਤ ਵਾਲੀ ਉੱਡਦੀ ਹੈ ਨੀਵੀਂ ਆਪਣੀ, ਤੇ ਇਹ ਨੀਵਾਂ ਉੱਡਿਆ ਨਹੀਂ ਜਾਂਦਾ ਇਹ ਤੋਂ। ਉਹਦੇ ਨਾਲ ਉੱਚਾ ਖੜਾ ਰਹਿੰਦਾ ਸੀ ਸਾਰਾ ਦਿਨ ਤੇ ਬੈਠਣ ਲੱਗੇ ਨੀਵੇਂ ਹੁੰਦੇ ਸੀ ਦੋਵੇਂ। ਤੇ ਅੱਜ ਕੋਈ ਉੱਚਾ ਗਿਆ ਹੀ ਨਹੀਂ ਤੇ ਨੀਵਾਂ ਨੀਵਾਂ ਫਿਰਦਾ ਤੇ ਬਹਿ ਗਿਆ ਆਪਦਾ ਟਾਈਮ ਨਾਲ ਹੀ, ਹਨਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਕਰਦੇ ਆ ਸੈਟਿੰਗ 'ਚ ਲਿਆਉਣੇ ਆ ਸਾਰੇ ਕਬੂਤਰ, ਐਂ ਤਾਂ ਨਾ ਕੰਮ ਗੜਬੜ ਹੋ ਜਾਊਗਾ ਯਾਰ। ਹਾਂਜੀ ਬਾਬਿਓ, ਤੇ ਇਹ ਦੋਵੇਂ ਕਬੂਤਰਾਂ ਵੀ ਕਰ ਲਈਆਂ ਵੀ ਅੰਦਰ, ਹਰੀ ਗੁਲਾਬੀ ਬਗਲ ਵਾਲੀ ਤੇ ਗੁਲਾਬੀ ਢਿੱਡ ਵਾਲੀ। ਆਇਆ, ਆਇਆ, ਆਇਆ। ਤੇ ਇੱਕ ਹੋਰ ਗੱਲ ਵੀ ਕਰ ਲੈਂਦੇ ਆ ਵੀ ਉਹ ਕੋਈ ਚੱਕਰ ਨਹੀਂ ਹੁੰਦਾ। ਮੰਨ ਕੇ ਚੱਲੋ ਆਪਾਂ ਰੇਸ਼ਾ ਕਬੂਤਰ ਉਡਾ ਤਾ, ਜਿਹਦੇ ਅੰਦਰ ਮਾੜੇ ਮੋਟੇ ਬਦਾਮ ਹੈ, ਕੋਈ ਥੋੜੇ ਮੋਟੇ ਦਾਣੇ ਆ ਨਾਰਮਲ ਜੇ, ਹਨਾ। ਉਹ ਗੱਲ ਉੱਥੋਂ ਤੱਕ ਸਹੀ ਹੁੰਦੀ ਹੈ ਵੀ ਜਿਵੇਂ ਆਪਾਂ ਤੜਕੇ ਦਾ ਰੇਸ਼ਾ ਕਬੂਤਰ ਉਡਾਈਏ ਤੇ ਉਹ ਜਦੋਂ ਬੈਠੇ ਰਿਹਾਇਸ਼ ਖਿੱਚ ਕੇ ਬੈਠੇ, ਉਹ ਕਬੂਤਰ ਸਹੀ ਆ, ਉਹਦਾ ਕੋਈ ਡਰ ਨਹੀਂ ਆਪਾਂ ਨੂੰ। ਜਿਹੜਾ ਕਬੂਤਰ ਜਿੰਨੀ ਰਿਹਾਇਸ਼ ਤੇ ਉੱਡ ਗਿਆ, ਓਨੀ ਲੈ ਕੇ ਡਿੱਗ ਪਿਆ, ਉਹ ਤੁਹਾਨੂੰ ਪਤਾ ਲੱਗ ਜੂ ਵੀ ਨਹੀਂ, ਇਹ ਭੁੱਖਾ ਹੀ ਉੱਡੂਗਾ ਜਮਾਂ ਸਾਫ਼ ਹੋ ਕੇ। ਇਹ ਕਬੂਤਰ ਰਿਹਾਇਸ਼ੀ ਉੱਡ ਜਾਂਦੇ ਆ। ਹੁਣ ਹਰੀ ਟੌਰੀ ਵਾਲੀ ਆਪਣੀ, ਚਲੋ ਦੂਸਰੇ ਤੇ ਤਾਂ ਬਦਾਮ ਹੀ ਬਾਹਲੇ ਕਰਤੇ ਸੀ ਨਾ, ਪਰ ਦੂਸਰੇ ਤੇ ਤਾਂ ਪੰਜ ਪੁੰਜ ਬਦਾਮਾਂ ਸੀਗੀ ਤੇ ਇੱਕ ਡੇਢ ਬਦਾਮ ਲੈ ਕੇ ਵਧੀਆ ਉੱਡ ਜਾਂਦੀ ਸੀਗੀ। ਇੱਧਰ ਇਹਨਾਂ ਨੂੰ ਬਦਾਮ ਰੱਖ ਦੇ ਗੁਲਾਬੀ ਟੂਸੇ ਟੌਰੀ ਵਾਲੀ ਨੂੰ। ਆਇਆ, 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 ਆਇਆ। ਤੇ ਥੱਲੇ ਆਪਣੇ ਹਰੇ ਟੂਸਿਆਂ ਨੂੰ। ਆਇਆ, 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 ਆਇਆ ਪੁੱਤ। ਕੀ ਕੰਮ ਹੋ ਗਿਆ ਜਿਹਦਾ ਡਰ ਸੀਗਾ? ਨੇਰੀ ਆ ਗਈ ਜੀ ਫੁੱਲ ਤੇਜ਼। ਫਿਰਦੇ ਆ ਲਿੜਦੇ ਕਬੂਤਰ ਵਿਚਾਰੇ, ਦੇਖੋ ਕਿਵੇਂ ਜ਼ੋਰ ਮਾਰਦੇ। ਕਿੰਨੇ ਕਿਲੋਮੀਟਰ ਪ੍ਰਤੀ ਘੰਟੇ ਦੀ, ਓ ਹੋ ਹੋ ਹੋ, ਮਾਈ ਗੌਡ, ਜਲੂਸ ਕੱਢਤਾ ਵੀ ਸਾਰੇ ਕਬੂਤਰਾਂ ਦਾ ਨੇਰੀ ਨੇ। ਵਿੰਡ ਬਹੁਤ ਜ਼ਿਆਦਾ ਨੇਰੀ ਆ, ਤੂੰ ਨਿੰਮ ਦੀਂਹਦੀ ਹੋਣੀ ਤੁਹਾਨੂੰ, ਵੇਖੋ ਤਾਂ ਸਹੀ। ਓ ਮਾਈ ਗੌਡ, ਗਰਦੋ ਗਰਦ ਕਰਤਾ। ਚਲੋ ਕੋਈ ਗੱਲ ਨਹੀਂ, ਲੱਗੇ ਆ ਕਬੂਤਰ ਇਹਨਾਂ ਨੇ ਤਾਂ ਆ ਜਾਣਾ, ਡਿੱਗਦੇ ਰਹਿੰਦੇ ਨੇ ਛਤਰੀ ਤੇ ਆਪੇ ਵਿਚਾਰੇ ਨਾਲ। ਵੇਖੋ ਕਿਵੇਂ ਖੜਦੇ ਆ ਕਿਸਾਨ, ਦੇਖੋ ਲੈ। ਲਓ ਜੀ, ਤੇ ਇੱਧਰ ਹਰੀ ਟੌਰੀ ਵਾਲੇ ਨੂੰ ਵੀ ਰੱਖ ਦੇ ਬਦਾਮ ਬਈ। ਆਇਆ ਖੰਡ ਖਾ ਲਾ, ਆਇਆ। ਨਵੀਆਂ ਕਬੂਤਰਾਂ ਨੂੰ ਵੀ ਰੱਖ ਕੇ ਬਦਾਮ ਬਈ, ਹਨਾ। ਆਇਆ, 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 ਆਇਆ ਪੁੱਤ।
ਨਵੀਆਂ ਵੀ ਹੌਲੀ ਹੌਲੀ ਆਈਂ ਖਾਣ ਲੱਗ ਜਾਣਗੇ ਇਹਨਾਂ ਨਾਲ ਰਲ ਕੇ, ਕਿ ਨਹੀਂ ਬਾਬਿਓ? ਲਓ ਜੀ, ਤੇ ਇੱਧਰ ਆਪਣੇ ਕਾਲੇ ਚੀਨ ਨੂੰ ਵੀ ਰੱਖ ਦਿੱਤਾ। ਆਇਆ, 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 ਆਇਆ ਪੁੱਤ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਖੇ ਬਦਾਮ ਵੀ, ਠੀਕ ਹੈ। ਇਹ ਦੋਵਾਂ ਨੂੰ ਰੱਖ ਕੇ ਤੇ ਬਸ ਆਹ ਦੋਵੇਂ ਰਹਿ ਜਾਣਗੀਆਂ ਉਤਲੀਆਂ। ਇਹਨਾਂ ਨੂੰ ਵੀ ਖਵਾ ਤੇ, ਇਹਨੂੰ ਵੀ ਖਵਾ ਤੇ, ਸਾਰਿਆਂ ਨੂੰ ਖਵਾ ਤੇ, ਤੇ ਇਹਨਾਂ ਨੂੰ ਰੱਖ ਤੇ ਬਸ ਇਹ ਖਾ ਲੈਣਗੀਆਂ। ਤੇ ਇਹਨਾਂ ਵਾਸਤੇ ਆਪਾਂ ਕੱਟ ਦਿੰਨੇ ਆ ਬਈ। ਤੇ ਕਰਤੇ ਵੀ ਸਾਰੇ ਪਿੰਜਰੇ ਵਿਹਲੇ। ਇੱਧਰ ਆਹ ਲਾਸਟ ਕਬੂਤਰੀ ਹੈ, ਇਹਨੂੰ ਵੀ ਲਿਜਾ ਕੇ ਛੱਡਦੇ ਆ ਖੁੱਡੇ 'ਚ ਤੇ ਪਾਉਣੇ ਆ ਦਾਣੇ ਦੂਣੇ ਟਾਈਮ ਨਾਲ, ਹਨਾ। ਇੱਕ ਮਿੰਟ, ਇਹਨੂੰ ਛੱਡਤਾ। ਤੇ ਬਲੈਕੀਆ ਵੀ ਆ ਕੇ ਬੈਠ ਗਿਆ ਛਤਰੀ ਤੇ, ਭੂਤ ਵੀ ਆ ਕੇ ਬੈਠ ਗਈ, ਸਪੇਅਰ ਬੈਠਾ ਹੈ। ਲਓ ਜੀ, ਰੱਖ ਦੇ ਦਾਣੇ ਇੱਧਰ। ਪਹਿਲੇ ਨੰਬਰ ਪੱਠਿਆਂ ਦਾ। ਆਇਓ, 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 ਆਇਓ ਪੁੱਤ। ਖੁਰਾਕ ਵੀ ਬੰਦ ਕਰ ਦੇਣੀ ਆ ਕੱਲ੍ਹ ਤੋਂ ਬਈ ਇਹਨਾਂ ਦੀ। ਤੇ ਇੱਧਰ ਪੱਠਿਆਂ ਨੂੰ ਵੀ ਰੱਖ ਦਈਏ। ਆਇਓ, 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 ਆਇਓ। ਹੰਡ ਕਾਂਤ ਵਾਲੀ ਵੀ ਆ ਕੇ ਬਹਿ ਗਈ ਬਈ 12 ਵੱਜ ਕੇ 40 ਮਿੰਟਾਂ ਤੇ। ਤੇ ਦਿਨ ਵੇਖ ਲਓ ਤੁਸੀਂ ਹਨਾ ਬਸ ਕੀ ਹਾਲ ਹੋਇਆ ਪਿਆ। ਬਰਫੀਲੀਆਂ ਹਵਾਵਾਂ ਚੱਲ ਰਹੀਆਂ, ਤੂਫਾਨੀ ਹਵਾਵਾਂ ਮੇਰੇ ਵੀਰੋ। ਸਾਨੂੰ ਬੁਲਾਈ ਕੇ ਵਿਖਾ ਕੇ ਕੀ ਕਾਰਨ ਹੈ। ਇੱਕ ਪਾਸੇ ਮਟਾਂਡੀ ਬਣ ਗਿਆ, ਥੋੜੀ ਕੈਮਰਾ ਮਾੜਾ ਜਿਹਾ। ਲੈ।
ਸੋਚਦਾ ਹੈਗਾ ਤੇਰੇ।
ਪਤਾ ਨਹੀਂ ਕੀ ਚੱਕਰ, ਇੱਕ ਪਾਸਾ ਸੁੱਜ ਜਾਂਦਾ ਇਹਦਾ। ਫੜ ਨਹੀਂ ਰਹੀ ਦਿਸੀ ਜਾਂਦਾ। ਆਹ ਚੀਜ਼ ਲੈ, ਠੀਕ ਹੈ। ਆਹ ਦੇਖੋ ਬਾਬੇ, ਆਹ ਕਾਰਨ ਹੈ। ਇੱਕ ਪਾਸਾ ਸਹੀ ਪਿਆ, ਇੱਕ ਪਾਸਾ ਜਮਾਂ ਸਹੀ ਪਿਆ, ਇੱਕ ਪਾਸੇ ਮਟਾਂਡੀ ਬਣ ਗਈ। ਤੇ ਲੋਟ ਵੀ ਹੋ ਜੂ ਨਾਲੇ, ਕੱਲ੍ਹ ਤੇ ਆਪੇ ਲੋਟ ਹੋ ਜੂਗਾ ਇਹ।
ਨਹੀਂ ਪਰ ਇਹਦੇ ਅੰਦਰ ਉਹ ਨੁਕਸ ਹੋ ਗਈ।
ਕਿਹੜਾ ਸੁੱਜਿਆ? ਕੋਈ ਫਾਲਟ ਹੈ ਯਾਰ, ਉਹੀ ਤਾਂ ਗੱਲ ਹੈ। ਬੈਟਰੀ ਸੋਲਿਆਂ ਦੀ ਮੈਂ ਕਿੱਧਰ ਸਿੱਟਤੀ ਯਾਰ, ਅੱਧੀ ਗੋਲੀ। ਆਇਓ, ਆਇਓ, ਆਇਓ। ਲਓ ਜੀ, ਭੂਤ ਵੀ ਲਾ ਲਿਆਂਦੀ ਤੇ ਹਰੇ ਘਾਂਡਾ ਨੂੰ ਪਾਣੀ ਪਾ ਦਈਏ। ਪੀ ਲੋ। ਉਹ ਚੱਕ, ਇੱਕ ਨੇ ਪੀ ਲਿਆ, ਦੂਜੀ ਨੇ ਪੀ ਲਿਆ। ਉਹ ਇਧਰ ਬਲੈਕੀ ਨੂੰ ਬਾਈ ਰੱਖ ਦੀ। ਪਾਣੀ ਵੇਖੋ ਪੀਂਦਾ ਰੱਜ ਕੇ ਹੁਣ ਇਹ। ਚਲੋ, ਕੋਈ ਚੱਕਰ ਵਾਲੀ ਗੱਲ। ਲਓ ਜੀ, ਕੱਛ ਕਾਂਤ ਵਾਲੀ ਵੀ ਆ ਗਈ ਬੈਠਣ, ਜਮਾਂ ਬੈਠਣ ਆ ਗਈ ਸੀ, ਪਤਾ ਨਹੀਂ ਕਿੱਧਰ ਗਈ। ਲਿਫਦੀ ਫਿਰਦੀ ਸੀ ਜਮਾਂ, ਇੱਥੇ ਕੋਠਿਆਂ ਨਾਲ ਹੀ ਖਹਿੰਦੀ ਫਿਰਦੀ ਸੀਗੀ। ਕਿੱਧਰ ਗਈ ਯਾਰ? ਹੁਣੇ ਤਾਂ ਆਈ ਸੀਗੀ ਜਮਾਂ ਬਹਿੰਦੀ ਬਹਿੰਦੀ ਛਤਰੀ ਤੇ, ਹੋ ਫਿਰਦੀ ਬਈ ਪਿੱਛੇ, ਉਹ ਟੱਪ ਗਈ। ਚੱਲ ਰਲ ਨਾਲ ਰਲ ਗਈ ਆ ਕੇ। ਆ ਜਾਂਦੀ ਬਈ, ਆਇਆ, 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 ਆਇਆ। ਉਹ ਤਾਂ ਹੁਣ ਹਰੀ ਕਾਂਤ ਵਾਲੇ ਵੀ ਠੱਪੇ ਮਾਰਨ ਲੱਗ ਗਈ। ਬਸ ਇਹੀ ਰਹਿ ਗਈ ਇਕੱਲੀ। ਟਾਈਮ ਪਤਾ ਨਹੀਂ 2 ਵੱਜ ਗਏ ਹੋਣਗੇ, 2, 2:30।
ਲਓ ਜੀ, ਕੱਛ ਕਾਂਤ ਵਾਲੀ ਵੀ ਆ ਗਈ। ਉਹ ਤਾਂ ਆ ਗਈ ਭੈਣ ਮਾਰਨਾ। ਲਓ ਜੀ, ਆ ਗਈ ਕੱਛ ਕਾਂਤ ਵਾਲੀ। ਉਹ ਜਾ ਰਹੀ।
ਹੁਣ ਘਰ ਦਿਖਾਤਾ ਯਾਰ, ਮੈਂ ਤਾਂ ਕਹਿਣਾ ਹੁਣ ਲਾ ਦਈਏ ਆਪਾਂ।
ਯੈਸ।
ਤੁਹਾਨੂੰ ਜਾਂਦੀ ਵਿਖਾਤੀ।
ਆਪਾਂ ਤਾਸ਼ ਕੁੱਟ ਲਈਏ ਹੁਣ।
ਹੁਣ ਤਾਸ਼ ਕੁੱਟ ਰਹੇ, ਤਾਸ਼ ਦਾ ਬਹੁਤ ਗੰਦਾ ਕੰਮ ਹੈ।
ਹਾਂ ਹਾਂ, ਮਾਰਦੀ ਠੱਪੇ।
ਆਇਆ।
ਆ ਬਲਰ ਕਦ ਹੁੰਦਾ ਯਾਰ?
ਇਹ ਫੰਕਸ਼ਨ ਪਾਇਆ ਇਹ 'ਚ।
ਠੀਕ ਹੈ। ਲਓ ਜੀ, ਆ ਗਈ।
ਪੱਤੇ ਲਾ ਕੇ ਰੱਖ। ਆਇਆ। ਜਿਹੜੇ ਲਾਲ ਇੱਕ ਪਾਸੇ ਲਾ ਦੇ, ਚਿੜੀ ਵਾਲੇ ਇੱਕ ਪਾਸੇ ਲਾ ਦੇ, ਉਹ ਵਾਲੇ ਇੱਕ ਪਾਸੇ ਲਾ ਦੇ। ਅੱਡੋ ਅੱਡ ਰੰਗ ਚਾਰ ਹੁੰਦੇ ਆ ਨਾ।
ਆਪੇ ਆਊਗੀ।
ਲਾ ਦੇ, ਪਾਸੇ ਰੱਖ ਲੈ ਇੱਕ ਪਾਸੇ, ਇੱਕ ਐਂ ਕਰਕੇ ਨਾ ਇਕੱਠੇ ਅੱਡੋ ਅੱਡ ਕਰ ਦੇ। ਜਿਹੜਾ ਉਹ ਆ ਕੇ ਖੇਡੂਗਾ।
ਆਇਆ, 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 ਆਇਆ।
ਲਾ ਦੇ, ਅੱਡ ਕਰ ਸਾਰੇ ਅੱਡ ਕਰਨਾ।
ਆਇਆ, ਆਇਆ। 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 ਨਹੀਂ, ਨਹੀਂ, ਇੱਕ ਮਿੰਟ ਖੜ ਜਾ। ਤੀਜੀ ਕਿੱਥੇ ਆਪਣੇ ਕੋਲੇ?
ਤੀਜੀ ਹੈਗੀ ਇੱਕ ਹੋਰ।
ਨਹੀਂ, ਤੀਜੀ ਹੈ ਨਹੀਂ ਆਪਣੇ ਕੋਲੇ।
ਹੈਗੀ ਇੱਕ ਹੋਰ ਉਹ ਮੈਨੂੰ ਪਤਾ ਯਾਰ।
ਹੈ ਨਹੀਂ। ਹੈ ਨਹੀਂ।
ਮੈਂ ਭਾਲ ਕੇ ਦੇਣਾ ਤੈਨੂੰ।
ਅੜ ਗਈ ਗਰਾਰੀ, ਲਾਉਣੀ ਬਲਜੀਤ ਨਾਲ ਯਾਰੀ। ਆ ਮੇਰੇ ਪੱਤੇ ਆ ਬਈ, ਬਲਜੀਤ ਕੋਲ ਇੱਕ ਪੱਤਾ ਰਹਿ ਗਿਆ, ਠੀਕ ਹੈ ਕਿ ਨਹੀਂ?
ਹੈ ਨਹੀਂ ਨਾ ਹੋਰ ਦਿੱਤੀ।
ਹਾਏ ਓਏ, ਇੱਕ ਮਿੰਟ, ਐ ਕਰੋ ਮੋਟਿਆ। ਇੱਕ ਮਿੰਟ, ਹਟ ਜਾ, ਖੜ ਜਾ, ਹਟ ਜਾ। ਸ਼ਾਬਾ ਜਵਾਨਾ, ਚੱਕ ਦੇ, ਇੱਕ ਮਿੰਟ ਰੁਕਾ, ਫੜ, ਫੜਾ, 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 ਹਟ ਜਾ, ਹਟ ਜਾ।
ਇਹ ਮੈਂ ਦਿਮਾਗ ਨਾਲ ਮੈਂ ਸਹੀ ਰਹੇਗਾ।
ਨਹੀਂ, ਦਿਮਾਗ ਹੈ ਨਹੀਂ, ਮੈਨੂੰ ਭੁੱਲ ਗਿਆ ਮੈਂ ਵੀ ਕਿਹੜੇ ਤੇ ਦਿੱਤਾ ਮੋੜ। ਆ ਨਹੀਂ ਪਤਾ ਮੈਨੂੰ।
ਇਹ ਪੱਤਾ ਵਿੱਚ ਵੱਖ ਜਾ ਇਹਨੂੰ।
ਆਏ। ਓ, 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 ਬੇਬੀ। ਚੱਕ।
ਅੱਖ ਨੂੰ ਇਹਦਾ ਹੀ ਲਾਸਟ ਓਵਰ ਵਾਲਾ ਮੈਂ, ਓਹੋ, ਹਜੇ ਵੀ ਚੱਲੂਗਾ ਕੰਮ ਤਾਂ।
ਕੰਮ ਵੀ ਕੰਮ ਅੜ ਗਿਆ।
ਸਿਰੇ ਤਾਂ ਹੀ ਚੱਲੂਗਾ, ਦੋ ਤਿੰਨ ਚਾਰ
ਕੰਮ ਵਾਹਵਾ ਲੰਮਾ ਹੋ ਗਿਆ ਬਾਬਾ। ਆਹ ਤਾਂ ਕੰਮ।
ਓ ਮਾਈ ਗੌਡ।
ਆ ਬਸ, ਹੈ, ਹੈ?
ਹੈਗਾ ਇੱਟ?
ਇੱਟ ਹੈ ਨਹੀਂ, ਸਿੱਟ ਦੇ ਬਲਜੀਤ ਤੇ ਸਾਰੇ ਪੱਤੇ। ਆ ਚੱਕ, ਚੱਲ ਕੋਈ ਨਾ। ਯੋ ਬ੍ਰੋ, ਦੇਸੀ ਗੁਰੂ ਦਾ ਕਿੱਡਾ ਆਮਾ ਮਾ ਬ੍ਰੋ ਬੋ। ਹਰੇ ਘੰਟੇ ਨੂੰ ਬਦਾਮ ਰੱਖ ਦੇ। ਆਇਆ, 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 ਆਇਆ ਪੁੱਤ, ਖਾ ਲਾ। ਪਾਣੀ ਵੀ ਰੱਖ ਦੇ ਜਾਣੇ। ਆ ਰੱਖ ਦਿੰਦੇ। ਹਰੇ ਘੰਡ ਵਾਲੀ ਤਾਂ ਬਦਾਮ ਤਾਂ ਗਈ ਖਾ, ਹੁਣ ਉਹਦੀ ਕਣਕ ਰੱਖਤੀ ਇਹਨੂੰ, ਕਿਉਂ ਖੁੱਡੇ ਚੋਂ ਕਣਕ ਚੱਕ ਰੱਖੀ ਐ। ਤੇ ਬਲੈਕੀ ਦਾ ਤੁਹਾਨੂੰ ਹਾਲ ਦਿਖਾ ਦਿੰਦੇ ਵੀ ਥੱਲੋਂ ਕੀ ਹੋਇਆ ਪਿਆ ਨਾ। ਲਓ ਜੀ, ਆਹ ਹਾਲ ਹੋਇਆ ਪਿਆ ਬਲੈਕੀ ਦਾ। ਇੱਕ ਮਿੰਟ ਬਲੈਕੀ ਦੇ ਮੈਨੂੰ, ਤੇ ਆਹ ਫੜ ਕੈਮਰਾ ਫੜ ਕਿਉਂ, ਉਹੀ ਪਤਾ ਲੱਗ ਗਿਆ ਹੋਣਾ ਤੁਹਾਨੂੰ। ਆਹ ਤੇ ਲੈ ਦੇਖ ਲਓ, ਟਮਾਂਡੀ ਬਣੀ ਪਈ ਹੈ ਕਿ ਨਹੀਂ? ਇਹਨੂੰ ਕਹਿੰਦੇ ਸੋਜ। ਆਹ ਦੇਖੋ, ਪਾਣੀ ਪਾਣੀ ਭਰ ਗਿਆ, ਬਣ ਗਿਆ ਗਲੋਟਾ ਜਿਹਾ। ਹੈ ਨਹੀਂ ਕੰਮ ਦਾ ਬਈ ਇਹ। ਦੂਜੇ ਪਾਸੇ ਵੀ ਆ ਗਈ, ਦੋਵੇਂ ਪਾਸੇ ਬਣੀ ਪਈ ਆ, ਲੈ ਵੇਖ ਲਓ, ਲੈ। ਠੀਕ ਹੈ ਕਿ ਨਹੀਂ? ਬਲੈਕ ਆ, ਸੌਰੀ, ਤੂੰ ਕਾਮਯਾਬ ਹੈ ਨਹੀਂਗਾ, ਤੈਨੂੰ ਰੋਕ ਕੇ ਕੱਢ ਕੇ ਦੇਖ ਲਾਂਗੇ ਉਹਨੂੰ ਥੋੜੇ ਦਿਨ ਗਰਮੀ ਗੁਰਮੀ ਚ ਜੇ ਲੋਟ ਲੱਗਿਆ ਤਾਂ। ਹਾਂਜੀ, ਤੇ ਆਪਣੀ ਕੱਛ-ਕਾਂਤ ਆਲੀ ਵੀ ਬਹਿ ਗਈ ਆਪਣੀ ਕੋਠੀ ਤੇ।
ਕਿਉਂਕਿ ਇਹਦੇ ਕਬੂਤਰ ਉੱਡਦੇ ਆ ਹਨਾ, ਬਹਿੰਦੇ ਆ, ਉਹ ਦੇਖੋ ਪੂਰੀ ਚੱਸ ਕਰੀ ਜਾਂਦੀ ਹੈ ਵੀ ਆਵਾਂ ਬੈਠਾਂ ਛਤਰੀ ਦੇ ਇਹਨਾਂ ਨਾਲ। ਤੇ ਉਧਰੋਂ ਹਰੀ ਕਾਂਤ ਵਾਲੀ ਵੀ ਬਈ ਫਿਰਦੀ ਆ, ਜ਼ੋਰ ਮਾਰਦੀ ਵਿਚਾਰੀ ਹਵਾ 'ਚ ਧੂਈ ਫਿਰਦੀ ਆ ਹਨਾ। ਛਤਰੀਆਂ ਲੱਗੀਆਂ ਪਈਆਂ, ਕੋਈ ਚੱਕਰ ਨਹੀਂ, ਆਹ ਠੱਪੇ ਤੇ ਠੱਪਾ ਕੁੱਟਦੀ ਐ, ਇਹਨੂੰ ਤਾਂ ਪਰਵਾਹ ਹੀ ਕੋਈ ਨਹੀਂ। ਜਦੋਂ ਤੁਹਾਨੂੰ ਪਹਿਲੀ ਵਾਰ ਦਿਖਾਈ ਉਦੋਂ ਸੋਜ ਘੱਟ ਸੀ, ਉਦੋਂ ਮੈਂ ਪਾਣੀ ਪਿਆਤਾ ਮੈਂ, ਮੈਨੂੰ ਵੀ ਪਤਾ ਸੀ ਪਾਣੀ ਨੂੰ ਜਦੋਂ ਪਾਣੀ ਪਿਆਇਆ ਪਾਣੀ ਥੱਲੇ ਵੜ ਜਾਣਾ ਉਹਦੇ, ਸੋਜ ਹੋਰ ਵੱਧ ਜਾਣੀ ਹੈ, ਸੋਜ ਹੋਰ ਵੱਧ ਗਈ ਉਹਨੂੰ। ਕੋਈ ਟੈਨਸ਼ਨ ਨਹੀਂ ਸੋਜ ਦਾ, ਕਿ ਸੋਜ ਤਾਂ ਮੈਂ 2 ਦਿਨਾਂ 'ਚ ਲੋਟ ਕਰ ਲੂੰਗਾ, ਤੇ ਪਰ ਇੱਕ ਵਾਰੀ ਲੋਟ ਕਰ ਲਾਂਗੇ, ਦੂਜੇ ਵਾਰੀ ਫੇਰ ਹੋ ਜਾਊਗਾ ਹਨਾ, ਕੀ ਫਾਇਦਾ। ਜੇ ਮੰਨ ਕੇ ਚੱਲ ਯਾਰ ਜਦੋਂ ਜ਼ੋਰ ਲਾਇਆ ਉਦੋਂ ਤਾਂ ਮੱਚ ਜਾਂਦਾ, ਕਾਲਾ ਹੋ ਜਾਂਦਾ, ਜੇ ਪਾਣੀ ਰਹਿ ਜੇ ਇੱਕ ਬੂੰਦ ਉਦੋਂ ਸੁੱਜ ਜਾਂਦਾ। ਹੁਣ ਇਹ ਚੀਜ਼ ਦਾ ਕੀ ਹੱਲ ਹੈ? ਚਲੋ ਕੋਈ ਗੱਲ ਨਹੀਂ, ਦੇਖਾਂਗੇ ਵੀ ਕੇਰਾਂ ਸੈੱਟ ਕਰਕੇ ਖੁੱਡੇ ਛੱਡ ਦਿਆਂਗੇ, ਉਦੋਂ ਬਾਅਦ ਜੇ ਲੋਟ ਲੱਗਿਆ ਕੱਢ ਲਾਂਗੇ, ਤੇ ਨਹੀਂ ਬਲੈਕ ਨੂੰ ਮੁਸ਼ਕਿਲ ਹੀ ਕੱਢ ਗਏ ਆਪਾਂ। ਹਾਂਜੀ, ਨੇੜੇ ਹੀ ਆ ਗਈ ਕਹਿੰਦੇ ਕੱਛ ਕਾਂਤ ਵਾਲੀ ਵੀ, ਬਿਠਾ ਲਈ। ਤੇ ਦਿਨ ਵੀ ਬਾਬੇ ਯਾਦ ਕਰ ਲਓ ਕਿੰਨਵਾਂ ਅੱਜ, ਮੈਂ ਤੁਹਾਨੂੰ ਤੀਜਾ ਦਿਨ ਕਿਹਾ ਸੀਗਾ ਤੇ ਅੱਜ ਤੀਜਾ ਦਿਨ ਹੀ ਹੋ ਗਿਆ। ਆਇਆ, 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 ਆਇਆ ਬਈ ਕਾਂਤ ਵਾਲੀ ਭਾਈ ਇਹਨੇ ਬਾਹਲੀ ਨੇਰੀ ਚੱਲ ਪਈ ਯਾਰ। ਆਇਆ, ਆਇਆ, ਮੁੜ ਪਾ, ਮੁੜ ਪਾ, ਮੁੜ ਪਾ। ਆਇਆ, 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 ਆਇਆ ਬਿਆ, ਬਹੁਤ ਟਾਈਮ ਹੋ ਗਿਆ ਮੁੜਿਆ, ਮੁੜਿਆ, ਮੁੜਿਆ। Very very fast is too much. ਮੈਥੋਂ ਤਾਂ ਡਿੱਗ ਰਿਹਾ ਹੀ ਮੈਂ ਤਾਂ। ਬਸ ਕੰਮ ਵੱਧ ਗਿਆ। ਆਇਆ, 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 ਬਿਆ, ਬਿਆ, ਬਿਆ। ਪਾ ਤੇ ਭਾਈ ਬਲੈਕ ਡੌਗ ਨੂੰ ਵੀ ਬਦਾਮ। ਲਾ ਓਏ ਖਾ ਲਾ, ਕੋਈ ਗੱਲ ਨਹੀਂ, ਸੁੱਜਿਆਂ ਦਾ ਫਿਰ ਕੀ, ਬਦਾਮ ਤਾਂ ਖਾਣੀ ਆ। ਤੂੰ ਵੀ ਖਾ ਲਾ ਖੰਡ, ਕਣਕ ਕੁਣਕ ਪਈ ਆ ਤੇਰੇ ਮੂਹਰੇ। ਲਓ ਜੀ, ਕੱਛ ਕਾਂਤ ਵਾਲੀ ਵੀ ਆ ਗਈ। ਇਹ ਬਈ ਭੜਕਾਈ ਸੀ ਕਿ ਲੱਗੀ ਤੇ ਆ ਗਈ ਬੇਗੀ? ਲੱਗੀ ਤੇ ਆ ਗਈ, ਉੱਥੋਂ ਉੱਡ ਕੇ ਸਿੱਧਾ ਛਤਰੀ ਤੇ ਸਿੱਧਾ ਹੀ ਜਾਵਾਂ। ਠੀਕ ਆ, ਆ ਬੈਠੀ ਵੀ ਆ ਕੇ ਛਤਰੀ ਤੇ ਖੰਡ ਆਪਣੀ, ਹੁਣ ਨਹੀਂ ਪਰਵਾਹ ਆਪਾਂ ਨੂੰ। ਮੈਂ ਲਾ ਲਗੇ ਇਹਨੂੰ ਥੱਲੇ। ਛੱਡ ਦਈਏ ਜੀ ਖੰਡ ਕਾਂਤ ਵਾਲੀ ਵੀ ਆਪਣੀ, ਠੀਕ ਆ। ਇਹ ਕਬੂਤਰੀ ਤੇ ਚੱਲ ਪਈ ਸੁੱਖ ਨਾਲ। ਲਓ ਜੀ, ਕਰਕੇ ਦੇ ਅੰਦਰ ਕੀ ਕਹਿੰਦੀ ਹੈ। ਚੱਲ ਖੰਡ, ਚੱਲ, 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 ਕੁੜੇ, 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 ਕੁੜੇ। ਮੋਜਾ ਆਉਂਦਾ। ਗਈ ਬਈ ਕਬੂਤਰੀ ਵੀ ਅੰਦਰ। ਕਬੂਤਰੀ ਦਾ ਵੇਖੋ ਕੀ ਹਾਲ ਹੋਇਆ ਵਿਚਾਰੀ ਦਾ, ਦੇਖਿਓ ਕੁਝ ਵੀ ਨਹੀਂ ਰਹਿ ਗਿਆ ਵਿੱਚ ਇਹਦੇ, ਜਮਾਂ ਹੱਡ ਹੀ ਰਹਿ ਗਏ ਬਸ ਕੱਲੇ। ਲਓ ਜੀ, ਕਬੂਤਰ ਨੂੰ ਪਾਣੀ ਪਿਆ ਦਈਏ। ਆਇਆ, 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 ਆਇਆ ਪੁੱਤ। ਬਸ ਕਰ, ਇੰਨਾ ਕੁ ਬਹੁਤ ਹੈ। ਇੰਨਾ ਰੁਕ ਜਾ ਫਿਰ ਕੀ ਆ, 3 ਦਿਨਾਂ ਦੀ ਧਿਆਈ ਆ, ਮੈਨੂੰ ਪਤਾ ਤੇਰਾ। ਲਓ ਭਾਈ, ਪਿਆ ਦੇ ਕੱਛ ਕਾਂਤ ਨੂੰ ਵੀ ਡੱਕਵਾਂ ਪਾਣੀ। ਆਇਆ, ਆਇਆ, ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪੀ ਲਾ। ਹਾਂਜੀ ਬਾਬਿਓ, ਕਾਂਤ ਵਾਲੀ ਵੀ ਆ ਗਈ ਆਪਣੀ 4 ਵੱਜ ਕੇ 14 ਮਿੰਟਾਂ ਤੇ। ਲਾਹ ਲਿਆਵਾਂ ਥੱਲੇ ਇਹਨੂੰ ਮੈਂ। ਰੱਖ ਦਈਏ ਇੱਧਰ ਹਰੀ ਕਾਂਤ ਵਾਲੀ ਨੂੰ ਵੀ ਬਦਾਮ ਆਪਣੇ ਨੂੰ। ਆਇਆ, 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 ਆਇਆ ਪੁੱਤ, ਖਾ ਲਾ, ਖਾ ਲਾ ਮੇਰੀ ਸਿਆਣੀ ਖੰਡ, ਖਾ ਲਾ। ਲਓ ਜੀ, ਤੇ ਛੱਡ ਦਈਏ ਵੀ ਇੱਧਰ ਮੋਜਾ, ਠੀਕ ਆ, ਕਬੂਤਰੀ ਇੱਧਰ ਕੱਛ ਕਾਂਤ ਵਾਲੀ। ਚੱਲ ਖੰਡ। ਤੇ ਆਹ ਬਚਦੇ ਦਾਣੇ ਰੱਖ ਦਈਏ ਬਈ ਆਪਣੀ ਦੂਜੀ ਕਬੂਤਰੀ ਨੂੰ ਇਹਨੂੰ, ਹਨਾ। ਇੱਕ ਉਹਦੇ ਵਿੱਚੋਂ ਆਹ ਚੱਕ ਲਈਏ ਆਪਾਂ ਛੋਲਿਆਂ ਦਾ ਦਾਣਾ। ਹਾਂਜੀ, ਆ ਗਿਆ। ਲਓ ਜੀ, ਤੇ ਇੱਧਰ ਗੁਲਾਬੀ ਟੂਸੇ ਤੇ ਟੌਰੀ ਵਾਲੇ ਨੂੰ ਦੋ ਬਦਾਮ ਹੋਰ ਰੱਖ ਦੇ ਬਈ। ਚੱਕਰ ਕੀ, ਤੜਕੇ ਬਦਾਮ ਖਾਧਾ ਘੱਟ, ਤੇ ਮੈਨੂੰ ਐਂ ਲੱਗਦਾ ਵੀ ਟਾਈਮ ਨਾਲ ਵਿਹਲੀ ਹੋਊਗੀ ਹਨਾ, ਤੇ ਤਾਂ ਕਰਕੇ ਖਵਾ ਦਈਏ ਮੈਂ ਕਿਹਾ ਇਹਨੂੰ। ਆ ਤੇ ਹੁਣ ਖਾਂਦੀ ਐ ਲੈ। ਤਾਸ਼ ਗੈਂਗ। ਮੰਜੇ ਦਾ ਕੀ ਪੀਂਘਾ ਬਣਾ ਰੱਖਿਆ ਓਏ? ਐ ਓਏ। ਝੋਟੀ ਡਾੜ ਦਾ ਦਿਸੀ ਜਾਂਦਾ ਮੈਨੂੰ। ਲਓ ਜੀ, ਤੇ ਇੱਧਰ ਕਬੂਤਰੀਆਂ ਨੂੰ ਰੱਖ ਦਈਏ ਦਾਣੇ ਬਈ, ਠੀਕ ਆ, ਹਜੇ ਉਜਾਲਾ ਹੈਗਾ, ਕੋਈ ਨਾ ਖਾ ਲੈਣਗੀਆਂ। ਆਇਓ, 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 ਆ ਗਈਆਂ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ ਪੁੱਤ ਓਏ, ਖਾ ਲਓ। ਵਾਟਰ ਵੀ ਪਾਤਾ ਜੀ ਇੱਧਰ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ। ਹਾਂਜੀ ਬਾਬਿਓ, ਤੇ ਗੁਲਾਬੀ ਟੂਸਿਆਂ ਵਾਲਾ ਵੀ ਆ ਗਿਆ ਬਈ ਆਪਣਾ, ਅੱਜ ਤਾਂ ਛਤਰੀ ਤੇ ਆ ਗਿਆ, ਸਿਆਣਾ ਰਿਹਾ। ਲਓ ਜੀ, ਪਿਆ ਦਈਏ ਪਾਣੀ ਇਹਨੂੰ ਵੀ। ਤੇ ਬਾਬਿਓ, ਹੁਣ ਤੋਂ ਜਿੰਨੇ ਵੀ ਕਬੂਤਰ ਲੇਟ ਆਇਆ ਕਰਨਗੇ ਵੀ ਘਰੇ ਹਨਾ, ਕਿਉਂ ਖੁੱਡਿਆਂ ਚੋਂ ਤਾਂ ਟਾਈਮ ਨਾਲ ਦਾਣੇ ਚੱਕ ਦਿੰਦੇ ਆ, ਉਹਨਾਂ ਦਾ ਸਾਰਾ ਦਾਣਾ ਪਾਣੀ ਇੱਥੇ ਪਿੰਜਰਿਆਂ 'ਚ ਹੋਇਆ ਕਰੂਗਾ। ਇੱਕ ਪਾਸੇ ਦਾਣੇ, ਇੱਕ ਪਾਸੇ ਪਾਣੀ। ਜਿਹੜੇ ਨੇ ਖਾ ਲਏ ਖਾ ਲਏ, ਤੇ ਜਿਹੜੇ ਨੇ ਨਹੀਂ ਖਾਧੇ ਖੁੱਡੇ 'ਚ, ਕੋਈ ਚੱਕਰ ਨਹੀਂ, ਆਪੇ ਆਈਂ ਗਿੱਜਣਗੇ ਹੌਲੀ ਹੌਲੀ ਇਹ। ਹਾਂਜੀ ਬਾਬਿਓ, ਤੇ ਆਪਣੇ ਭੱਠੇ ਨੂੰ ਮੈਡੀਸਨ ਦੇ ਦਈਏ ਬਈ ਗੁਲਾਬੀ ਟੂਸਿਆਂ ਨੂੰ ਲਾਸਟ ਵਾਰ ਬਈ ਸਿਰਫ ਹਨਾ। ਤੇ ਤੁਹਾਡੇ ਸਾਹਮਣੇ ਹੀ ਮੈਡੀਸਨ ਬਣਾਈ ਸੀਗੀ ਆਪਾਂ, ਆ ਦੇਖੋ ਲੈ, ਕਿਸੇ ਕੰਮ ਦੀ ਨਹੀਂ ਇਹ, ਬਸ ਜਿੰਨੀ ਦੇਣੀ ਸੀ ਦੇਤੀ। ਲਓ, ਬਾਕੀ ਸਾਰੀ ਡੋਲਤੀ। ਲਓ ਜੀ, ਦੇਤੀ ਲਾਸਟ ਵਾਰੀ ਵੀ, ਠੀਕ ਹੈ। ਹੁਣ ਦੇਖੋ, ਇਹ ਹੈਗਾ ਨਾ ਕਰੰਟ 'ਚ ਪੂਰਾ। ਲਓ ਜੀ, ਰੱਖ ਦਈਏ ਇੱਧਰ ਟੂਸਿਆਂ ਵਾਲੇ ਨੂੰ ਵੀ ਦਾਣੇ। ਆਇਆ, ਆਇਆ, ਆਇਆ ਪੁੱਤ, ਖਾ ਲਾ। ਚਲੋ ਬਾਬਿਓ, ਕਰਾਂ ਸਾਰੇ ਕਬੂਤਰਾਂ ਦਾ ਬਈ ਦਾਣਿਆਂ ਦਾ ਤੇ ਬਦਾਮਾਂ ਦਾ ਹੱਲ ਦਿੱਤਾ ਕਰ, ਜਾਣੀ ਕਿ ਇਹ ਆਪਣਾ ਸਟੂਡੀਓ ਵਿਹਲਾ ਕਰਤਾ। ਸਾਰੇ ਕਬੂਤਰ ਸਾਂਭ ਕਰਕੇ, ਦਾਣਾ ਪਾਣੀ ਓਕੇ ਰਿਪੋਰਟਾਂ ਕਰਕੇ ਹੁਣ ਖੁੱਡੇ ਚਾੜ੍ਹ ਦਈਏ ਬਈ ਆਪਾਂ ਤੇ ਘਰੇ ਜਾ ਕੇ ਰੋਟੀ ਰੂਟੀ ਖਾ ਆਈਏ। ਹਾਂਜੀ, ਤੇ ਡੌਗੀ ਡੌਗ ਨੂੰ ਰੋਟੀ ਪਾ ਦੇ। ਆ ਜਾ ਓਏ, ਤੂੰ ਤਾਂ ਜਿਹੋ ਜਿਹਾ ਹੈਗਾ ਹੈਗਾ। ਆਇਆ, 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 ਖਾ ਲਾ ਲੈ। ਖਿੱਚ ਕੇ ਰੱਖਿਆ ਕਰ ਕੰਮ, ਮੰਜਾ ਮੁੰਜਾ ਪਾੜਿਆ ਕਰ ਸਾਡਾ, ਤਾਸਾਂ ਤੂਸਾਂ ਨਾ ਵੀ ਸਾਡਾ ਕੰਮ ਦੀਆਂ ਚੀਜ਼ਾਂ ਸਾਰੀਆਂ ਖਰਾਬ ਕਰ ਦਿਆ ਕਰ। ਰੋਟੀ ਖਾ ਜਾਂਦੀ ਹਨਾ, ਤੇ ਹੁਣ ਰਹਿੰਦੇ ਕੰਮ ਨਿਬੇੜ ਗਏ। ਹਾਂਜੀ ਬਾਬਿਓ, ਤੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਬਈ ਦਾਣਾ ਪਾਣੀ ਪਾ ਦਈਏ। ਪਾਣੀ ਵੀ ਪਾਤਾ ਤੇ ਇੱਧਰ ਇਹਨਾਂ ਨੂੰ ਦਾਣੇ ਵੀ ਰੱਖਤੇ। ਤੇ ਕਰ ਦਈਏ ਬਈ ਵਲੌਗ ਦੀ ਐਂਡਿੰਗ। ਮਿਲਕ ਮੁਲਕ ਚੱਕ ਲਿਆ, ਸਾਰੇ ਕੰਮ ਧੰਦੇ ਨਿਬੇੜ ਕੇ ਫਰੀ ਆਂ ਜਮਾਂ। ਬੱਚੀ ਨੂੰ ਦਵਾਈ ਦੂਈ ਦੇ ਕੇ, ਪਾਣੀ ਪੂਣੀ ਦੇ ਕੇ, ਦਾਣੇ ਪਾ ਤੇ, ਤੇ ਬਾਕੀ ਪਾਣੀ ਚੱਕਣਾ ਹੁੰਦਾ ਹਨਾ, ਉਹ ਰਾਤ ਨੂੰ ਚੱਕਦਾ ਨਾ ਵੀ ਸੌਣ ਲੱਗਿਆ ਵਾ। ਲਗਭਗ 1 ਕੁ ਵਜੇ ਦਾ ਟਾਈਮ ਹੈ, 12-1 ਵਜੇ ਚੱਕਦਾ ਹੁੰਦਾ ਹੈਗਾ। ਤੇ ਨਹਾਤੇ ਨਹੀਂ ਕਿ ਅੱਜ ਹਨਾ, ਨਹਾਉਣ ਨੂੰ ਯਾਰ ਕਾਰਨ ਕੀ ਹੈ, ਕਿਉਂ ਨਹੀਂ ਨਹਾਤਾ? ਇੱਕ ਤਾਂ ਬਾਬੂ ਠੰਡ ਹੋਈ ਪਈ ਹੈ ਬਾਹਲੀ, ਐਵੇਂ ਬਿਮਾਰ ਬਮੂਰ ਹੋ ਜਾਏ, ਕੀ ਫਾਇਦਾ ਇਹ ਗੱਲਾਂ 'ਚ। ਤੇ ਇੱਕ ਯਾਰ ਹਨਾ ਹਵਾ ਜਿਹੀ ਚੱਲੀ ਜਾਂਦੀ ਹੈ ਵਾਹਵਾ, ਤੇ ਮੀਂਹ ਕਣੀਆਂ ਜਿਹੀਆਂ ਵੀ ਆਈ ਜਾਂਦੀਆਂ ਮਾੜੀਆਂ ਮਾੜੀਆਂ। ਮੈਨੂੰ ਐਂ ਸੀ ਮੁੜ ਕੇ ਨਹਾਉਣ ਤੇ ਮੈਨੂੰ ਟਾਈਮ ਲੱਗ ਜਾਂਦਾ ਵੱਧ, ਮੁੜ ਕੇ ਲਾਈਟ ਲੂਟ ਜਾ ਵੜੀ ਹਨਾ, ਫਿਰ ਹਜੇ ਕੰਮ ਧੰਦੇ ਰਹਿੰਦੇ ਆ, ਬਦਾਮ ਬਦੂਮ ਭਿਉਣ ਵਾਲੇ ਤੇ ਹੋਰ, ਤੇ ਬਾਕੀ ਫੋਨ ਵੀ ਲੋ ਹੀ ਆ। ਉਹ ਮੈਂ ਕਿਹਾ ਕਿੱਧਰ ਰਾਤ ਨੂੰ ਹਨਾ ਫਲੈਸ਼ ਜਿਹੀ ਜਗਾ ਕੇ ਮੱਥਾ ਮਾਰਦੇ ਫਿਰਾਂਗੇ, ਤਾਂ ਕਰਕੇ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਅੱਜ ਦੀ ਘੜੀ ਆਪਣੇ ਸਾਰੇ ਕਬੂਤਰ ਪੂਰੇ ਆ, ਜਿੰਨੇ ਕੋਈ ਨਵੇਂ ਪੁਰਾਣੇ ਛੱਡੇ ਛੁੱਡੇ ਸੀ ਹਨਾ। ਤੇ ਕੱਲ੍ਹ ਨੂੰ ਮੈਨੂੰ ਲੱਗਦਾ ਵੀ ਮੀਂਹ ਕਣੀਆਂ, ਬਾਕੀ ਚਲੋ ਕੱਲ੍ਹ ਦੀ ਗੱਲ ਕੱਲ੍ਹ ਨੂੰ ਕਰਾਂਗੇ ਯਾਰ ਹਨਾ, ਠੀਕ ਹੈ ਕਿ ਨਹੀਂ? ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ, ਸਾਰੇ ਗੁੱਡ ਨਾਈਟ।